ਕ੍ਰਿਸ਼ੀ ਵਿਗਿਆਨ ਕੇਂਦਰ ਨਾਗ ਕਲਾਂ ਮਜੀਠਾ ਵੱਲੋਂ ਦਾਣਾ ਮੰਡੀ ਮਜੀਠਾ ਵਿਖੇ ਕਰਵਾਏ ਗਏ ਮੇਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਕੌਂਸਲ, ਏਡੀਸੀ ਹਰਪ੍ਰੀਤ ਸਿੰਘ ਅਤੇ ਡਾਕਟਰ ਬਿਕਰਮਜੀਤ ਸਿੰਘ ਆਦਿ ਹਾਜ਼ਰ ਸਨ। ਪਰਮੀਤ ਸਿੱਧੂ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Majitha.
ਇੱਕ ਅਗਾਂਹ ਵਧੂ ਕਿਸਾਨ ਤੇ ਅਗਾਂਹ ਵਧੂ ਰਿਸਰਚ, ਉਹਦਾ ਜੇਕਰ ਸੁਮੇਲ ਹੋਊਗਾ ਤਾਂ ਹੀ ਪੰਜਾਬ ਦੀ ਜਿਹੜੀ ਹੈਗੀ ਅ, ਅ, ਪੰਜਾਬ ਦੀ ਜਿਹੜੀ ਫਸਲਾਂ ਨੇ, ਪੰਜਾਬ ਦੀ ਜਿਹੜੀ ਕਿਸਾਨੀ ਹੈ, ਉਹ ਅਗਾਂਹ ਵਧੂਗੀ। ਇਸੇ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ welcome ਕਹਿਣਾ ਚਾਹੂੰਗਾ ਕਿ ਤੁਸੀਂ ਅੱਜ ਇੱਥੇ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਸੋ ਬਹੁਤ ਬਹੁਤ ਧੰਨਵਾਦ ਸ੍ਰੀ ਹਰਪ੍ਰੀਤ ਸਿੰਘ ਜੀ, ਬਹੁਤ ਵਡਮੁੱਲੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਦੋਸਤੋ, ਤੁਹਾਡੇ ਕੋਲ ਵਿਸ਼ੇਸ਼ ਤੌਰ ਤੇ ਜੋ ਟ੍ਰੇਡ ਔਰ ਐਕਸਪੋਰਟ ਦਾ ਜੋ ਇਹ ਹਮੇਸ਼ਾ ਮਾਨਯੋਗ ਵਾਈਸ ਚਾਂਸਲਰ ਸਾਹਿਬ ਹਮੇਸ਼ਾ ਜਿਹੜੀ ਤੁਹਾਡੀ ਸਟਰੈਂਥ ਆ ਉਸ ਏਰੀਏ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਦੇ ਰਹੇ ਤੇ ਸਾਡੇ ਰਿਕਮੈਂਡੇਸ਼ਨ ਤੇ ਸਾਰਾ ਕੁਝ ਜੋ ਸਾਡੀਆਂ ਸਿਫਾਰਸ਼ਾਂ ਤੇ ਇਹ ਪੰਜਾਬ ਸਰਕਾਰ ਦੇ ਕੁਝ ਫੈਸਲੇ ਨੇ। ਸੋ ਮੈਂ ਹੁਣ ਬੇਨਤੀ ਕਰਾਂਗਾ ਮਾਨਯੋਗ vice chancellor Punjab agriculture university Ludhiana ਨੂੰ ਕਿ ਇੱਕ ਸਨਮਾਨ ਨਿਸ਼ਾਨੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਸ੍ਰੀ ਹਰਪ੍ਰੀਤ ਸਿੰਘ ਜੀ, ਜੋ ਬਹੁਤ ਹੀ ਉੱਘੀ ਸੋਚ ਦੇ ਮਾਲਕ ਨੇ ਔਰ ਲੁਧਿਆਣਾ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹਨਾਂ ਨੇ ਖੇਤੀਬਾੜੀ ਦੀ ਇੱਕ ਸਿਖਲਾਈ ਪ੍ਰੋਗਰਾਮ ਵੀ ਸਾਡੇ ਕੋਲ ਕੀਤਾ ਸੀ। ਸੋ ਜ਼ੋਰਦਾਰ ਤਾੜੀਆਂ ਦੇ ਨਾਲ ਅਸੀਂ ਇਹਨਾਂ ਦਾ ਸਨਮਾਨ ਕਰੀਏ। ਸੋ ਅਗਾਂਹ ਵਧੂ ਕਿਸਾਨ ਜਿਹੜੇ ਨੇ ਉਹ ਵੀ ਬੈਠੇ ਹੋਏ ਨੇ। ਜੇ ਮੈਂ ਗੱਲ ਕਰਾਂ ਤਾਂ ਸਰਦਾਰ ਪ੍ਰਭਜੋਤ ਪ੍ਰਭਦੀਪ ਸਿੰਘ ਢਿੱਲੋਂ ਸਾਹਿਬ, ਜਸਵਿੰਦਰ ਸਿੰਘ ਗਿੱਲ ਜੀ, ਆ ਸਾਡੇ ਬਾਜਵਾ ਸਾਹਿਬ। ਸੋ ਆਪਾਂ ਜਿਹੜੇ ਅਗਾਂਹ ਵਧੂ ਕਿਸਾਨ ਨੇ ਉਹਨਾਂ ਤੋਂ ਵੀ ਸੇਧ ਲੈਣ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ?
ਆਖਣ ਦੇ ਮੈਂ ਪਛਾਣਿਆ ਹੀ ਨਹੀਂ ਆ। ਅੱਜ ਤੂੰ ਪਰਨਾ ਬੰਨ੍ਹ ਕੇ ਤੇ ਉਹ ਪੁੱਛਣ ਡਈ।
ਮੈਂ ਹੁਣ ਦਮਾਲਾ ਸ਼ੁਰੂ ਕਰਤਾ, ਮੈਂ ਕਿਹਾ ਰਣਜੀਤ ਮੈਡਮ ਨੇ ਛੱਡਤਾ ਸੀ, ਕਰਤਾ ਸ਼ੁਰੂ।